ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਕੁਛ ਨਹੀਂ ਲੱਭਿਆ ਸੀ ਸਾਨੂੰ ਬਣਾਉਣ ਨੂੰ ਤੇ ਇਸ ਕਰਕੇ ਅਸੀਂ ਕੱਦੂ ਤੋੜ ਕੇ ਲਿਆਏ ਤੇ ਕੋਫਤੇ ਬਣਾਉਣ ਲੱਗੇ ਸੀ। ਇਹਦੇ ਵਿੱਚ ਥੱਲੇ ਆਪਣਾ ਕੱਦੂਕਸ ਕੀਤਾ ਹੋਇਆ ਕੱਦੂ ਆ, ਵਿੱਚ ਆਪਾਂ ਵੇਸਣ, ਮਿਰਚ ਤੇ ਲੂਣ ਥੋੜ੍ਹਾ ਥੋੜ੍ਹਾ ਪਾ ਲੈਣਾ ਵਾ, ਨਹੀਂ ਤੇ ਆਪਾਂ ਨੂੰ ਫੋਕਾ ਜਿਹਾ ਇਹਦਾ ਟੇਸਟ ਆਊਗਾ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲਾਂਗੇ। ਇੱਧਰ ਤੇਲ ਆਪਣਾ ਗਰਮ ਹੋ ਚੁੱਕਿਆ ਵਾ ਤੇ ਇਹਨਾਂ ਨੂੰ ਪਕੌੜੇ ਵਾਂਗ ਹੀ ਕੱਢਣਾ ਹੁੰਦਾ। ਲਓ ਜੀ, ਪਹਿਲਾ ਪੂਰ ਆਪਣਾ ਪੈ ਗਿਆ ਵਾ ਵਿੱਚ ਤੇ ਹੁਣ ਆਪਾਂ ਇਹਨੂੰ ਦੇਖਾਂਗੇ ਕਿ ਬਣ ਚੁੱਕੇ ਕਿ ਕਿਵੇਂ ਆ। ਨਹੀਂ, ਹਜੇ ਥੋੜ੍ਹੇ ਕੱਚੇ ਲੱਗਦੇ, ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ, ਫਿਰ ਆਪਾਂ ਇਹਨਾਂ ਦਾ ਪਾਸਾ ਬਦਲਾਂਗੇ। ਲਓ ਜੀ, ਸਾਡੀ ਪਕੌੜਿਆਂ ਦੀ ਇੱਕ ਇੱਕ ਸਾਈਡ ਬਣ ਗਈ ਕੋਫਤਿਆਂ ਦੀ ਤੇ ਹੁਣ ਦੂਸਰੀ ਸਾਈਡ ਆਪਾਂ ਜਿਹੜੀ ਉਹ ਵੀ ਬਣਾ ਲਾਂਗੇ। ਤੇ ਇਹਨੂੰ ਆਪਾਂ ਜ਼ਿਆਦਾ ਸੇਕਣਾ ਨਹੀਂ ਹੁੰਦਾ ਪਕੌੜਿਆਂ ਦੀ ਤਰ੍ਹਾਂ, ਥੋੜ੍ਹਾ ਵੀ ਜ਼ਿਆਦਾ ਰਾੜਨੇ ਨਹੀਂ ਹੁੰਦੇ, ਪਕਾਉਣੇ ਤਾਂ ਹੁੰਦੇ ਹੀ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ। ਇਹਨੂੰ ਜਿਹੜੇ ਰਹਿ ਗਏ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਸੇਕ ਹੋਰ ਲਵਾ ਦਾਂਗੇ। ਇਹਨਾਂ ਨੂੰ ਆਪਾਂ ਮੀਡੀਅਮ ਜਿਹੇ ਫਲੇਮ ਤੇ ਬਣਾਈਏ, ਜ਼ਿਆਦਾ ਹੈ ਨਾ ਅੱਗ ਤੇ ਨਾ ਬਣਾਈਏ ਤੇ ਬਹੁਤ ਵਧੀਆ ਬਣਦੇ, ਨਹੀਂ ਤੇ ਵਿੱਚੋਂ ਨਾ ਕੱਚੇ ਰਹਿ ਜਾਂਦੇ ਆ। ਸੋ ਇਸ ਕਰਕੇ ਥੋੜ੍ਹੀ ਜਿਹੀ ਮੱਠੀ ਅੱਗ ਤੇ ਬਣਾਇਆ ਕਰੋ। ਲਓ ਜੀ, ਆਪਣੇ ਜਿਹੜੇ ਕੋਫਤੇ ਆ ਇਹ ਤੇ ਬਣ ਕੇ ਹੋ ਗਿਆ ਰੈਡੀ। ਤੇ ਹੁਣ ਆਪਾਂ ਲਾਵਾਂਗੇ ਇਸੇ ਤੇਲ ਦੇ ਵਿੱਚ ਹੀ ਆਪਾਂ ਹੁਣ ਤੜਕਾ ਲਗਾ ਲਾਂਗੇ। ਇਹਦੇ ਵਿੱਚ ਆਪਣਾ ਅਦਰਕ, ਟਮਾਟਰ, ਲਸਣ ਤੇ ਹਰੀ ਮਿਰਚ ਤੇ ਗੰਢਾ ਤੇ ਇਹ ਉੱਪਰ ਅਸੀਂ ਪੱਤਾ ਮੇਥੀ ਸਾਰਾ ਕੁਝ ਪਾਇਆ ਹੋਇਆ ਵਾ ਤੇ ਹੁਣ ਆਪਾਂ ਇਹਨੂੰ ਵਿੱਚ ਪਾ ਦਾਂਗੇ।
ਲਓ ਜੀ, ਤੜਕਾ ਆਪਣਾ ਭੁੱਜ ਚੁੱਕਿਆ ਵਾ। ਤੁਸੀਂ ਵੇਖ ਸਕਦੇ ਹੋ, ਸਮੈਲ ਵੀ ਬਹੁਤ ਸੋਹਣੀ ਆਉਂਦੀ ਪਈ ਆ। ਤੇ ਹੁਣ ਆਪਾਂ ਇਹਦੇ ਵਿੱਚ ਹਲਦੀ ਤੇ ਲੂਣ ਪਾ ਲਵਾਂਗੇ ਆਪਣੇ ਟੇਸਟ ਅਨੁਸਾਰ। ਹੁਣ ਆਪਾਂ ਪਾਵਾਂਗੇ ਪਾਣੀ। ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਇਹਦੇ 'ਚ ਹੋਰ ਪਾ ਦਾਂਗੇ ਤੇ ਤਰੀ ਬਣਨ ਤੋਂ ਬਾਅਦ ਆਪਾਂ ਜਿਹੜੇ ਕੋਫਤੇ ਵਿੱਚ ਪਾਵਾਂਗੇ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।